ਦਿੱਲੀ ਵਾਲੇ ਮੋਰਚੇ ਨੂੰ ਲੈ ਕੇ ਆਪਾਂ ਅੱਜ ਗੁਰੂ ਰਾਮਦਾਸ ਦੇ ਦਰ ਤੇ ਨਸਤਮਸਤਕ ਹੋਣਾ ਸੀ ਕੁਝ ਕਾਰਨਾ ਕਰਕੇ ਮੈਂ ਲੇਟ ਹੋ ਗਿਆ ਜਾਮ ਸੀਗਾ ਅੰਕ ਤੇ ਅਸੀਂ ਗੁਰੂ ਘਰ ਵਿੱਚ ਅੱਜ ਅਕਾਲ ਤੱਕ ਸਾਥ ਤੇ ਅਰਦਾਸ ਕਰਾਂਗੇ ਕਿ ਜਿਹੜਾ ਦਿੱਲੀ ਮੋਰਚਾ ਦੋ ਵਾ ਉਹਦੇ ਵਿੱਚ ਜਿਹੜੇ ਦੇਸ਼ ਦੇ ਕਿਸਾਨ ਮਜ਼ਦੂਰ ਆ ਉਹਨਾਂ ਨੂੰ ਖਤੇ ਮਿਲੇ ਦੇਸ਼ ਦੇ ਵਾਜੇ ਬਾਤ ਲਈ ਕੀ ਕਹਿਣਾ ਚਾਹੋਗੇ ਜੀ ਅਦਰ ਫੜਾ ਦੇ ਦੇਖੋ 70000 ਦਿੱਲੀ ਵਾਲੇ ਮੋਰਚੇ ਨੂੰ ਲੈ ਕੇ ਆਪਾਂ ਅੱਜ ਗੁਰੂ ਰਾਮਦਾਸ ਦੇ ਦਰ ਤੇ ਨਸਤਮਸਤਕ ਹੋਣਾ ਸੀ ਕੁਝ ਕਰਨਾ ਕਰਕੇ ਮੈਂ ਲੇਟ ਹੋ ਗਿਆ ਜਾਮ ਸੀਗਾ ਨਹੀਂ ਤੈਸੇ ਹੀ ਗੁਰੂ ਘਰ ਵਿੱਚ ਅੱਜ ਅਕਾਲ ਤੱਕ ਸਭ ਤੇ ਅਰਦਾਸ ਕਰਾਂਗੇ ਕਿ ਜਿਹੜਾ ਦਿੱਲੀ ਮੋਰਚਾ ਦੋਵਾ ਉਹਦੇ ਵਿੱਚ ਜਿਹੜੇ ਦੇਸ਼ ਦੇ ਕਿਸਾਨ ਮਜ਼ਦੂਰ ਆ ਉਹਨਾਂ ਨੂੰ ਖਤੇ ਮਿਲੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਪੂਰੀਆਂ ਹੋਣ ਇਸ ਕਰਕੇ ਅਸੀਂ ਅੱਜ ਦਰਬਾਰ ਸਾਹਿਬ ਨਤਮਸਤਕ ਹੋਣ ਚੱਲੇ ਆ ਪਨੀਰ ਸਾਹਿਬ ਕੱਲ ਇੱਕ ਮੀਟਿੰਗ ਤੁਸੀਂ ਬੜੀ ਲੰਬੀ ਕੀਤੀ ਕੀ ਕੋਈ ਗੱਲਬਾਤ ਚੱਲ ਰਹੀ ਆ ਕੀ ਉਸ ਜਿਵੇਂ ਹਰਿਆਣਾ ਚਾਹਤਾ ਜਿਨ ਇੰਟਰਨੈਟ ਵੀ ਸਸਪੈਂਡ ਕਰਦਾ ਕੀ ਕਹਿਣਾ ਚਾਹੋ ਆ ਦੇਖੋ ਕੱਲ ਜਿਹੜੀ ਗੱਲਬਾਤ ਅਮਰਸਰ ਚ ਹੋਈ ਸੀਗੀ ਵੱਡੇ ਅਧਿਕਾਰੀਆਂ ਨਾਲ ਉਹਦੇ ਲੈ ਕੇ ਕੇਂਦਰ ਦੀ ਚਿੱਠੀ ਆ ਗਈ ਸਾਨੂੰ ਵੀ ਕੇਂਦਰ ਦੇ ਜਿਹੜੇ ਤਿੰਨ ਮੰਤਰੀ ਆ ਉਹ 12 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਅਬ ਵਿੱਦ ਪੰਜਾਬ ਸਰਕਾਰ ਉਹ ਕਿਸਾਨਾਂ ਦਾ ਜਿਹੜਾ ਐਸ ਕੇ ਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਇਹਨਾਂ ਦਾ ਜਿਹੜਾ ਡੈਲੀਗੇਟ ਜਾਊਗਾ ਉੱਥੇ ਉਹਨਾਂ ਨਾਲ ਵਿਚਾਰ ਚਰਚਾ ਕਰਨਗੇ ਉਦਲ ਦੇ ਜਿਹੜੇ ਸਿੰਘ ਜੀ ਕੋਣ ਕੋਣ ਹੋਊਗਾ ਦੇਖੋ ਡੈਲੀਗੇਸ਼ਨ ਚ ਤਕਰੀਬਨ ਮਿਰਲ ਦਾ 20 ਤੋਂ ਪਲੱਸ ਦਾ ਡੈਲੀਗੇਸ਼ਨ ਹੋਊਗਾ ਕੇਐਮਐਮ ਦੀਆਂ ਵੀ 12 13 13 ਹੋਣਗੀਆਂ ਤੇ ਅੱਜ ਕਿ ਆਮ ਨਾਨ ਪੋਲਿਟਿਕਲ ਦੀਆਂ ਪੂਰੀਆਂ ਦੇਸ਼ ਭਰ ਦੀਆਂ ਤਰ੍ਹਾਂ ਜਿਹੜਾ ਉਹਨਾਂ ਦੇ ਇੱਕ ਨੁਮਾਇੰਦੇ ਚੋਂ ਸ਼ਾਮ ਲੋਕਾਂ ਕਿਸਾਨ ਜਥੇਬੰਦੀਆਂ ਤੁਹਾਡੇ ਨਾਲ ਨੇ ਜਿਵੇਂ ਪਿਛਲੀ ਵਾਰੀ ਪਹਿਲਾਂ ਚੱਲਿਆ ਸੀ ਕਈ ਆ ਕਹਿ ਰਹੇ ਕਿ ਅਸੀਂ ਨਾਲ ਹੈ ਕਈ ਕਹਿ ਰਹੇ ਨਹੀਂ ਨਾਲ ਕੀ ਕਰਾਂ ਜੋ ਦੇਖੋ ਅੰਦੋਲਨ ਅੱਗੇ ਨੂੰ ਵੱਡਾ ਵਾ ਤੁਸੀਂ ਦੇਖ ਰਹੇ ਹੋ ਅੰਦੋਲਨ ਦੀ ਅੰਦੋਲਨ ਦੀ ਤਿਆਰੀ ਵੱਡੀ ਆ ਠੀਕ ਆ ਜੀ ਪਰ ਸਰਕਾਰ ਸਰਕਾਰ ਦੀ ਜਾਰੀ ਹੈ ਸਰਕਾਰ ਦੀ ਤਿਆਰੀ ਵੱਡੀ ਬੱਧ ਤੇ ਆ ਯਾਰ ਕੀ ਕੀ ਕਹੋਗੇ ਕੋਈ ਰੌਲਾ ਨਹੀਂ ਦੇਖੋ ਸਵਾਲ ਤਾਂ ਇੱਕ ਬਣੇ ਸਰਕਾਰ ਸਾਡੇ ਨਾਲ ਵਾਰਤਾ ਕਰ ਰਹੀ ਆ ਅਸੀਂ ਦਿਲ ਖੁੱਲੇ ਰੱਖੇ ਵੀ ਤੁਸੀਂ ਗੱਲਬਾਤ ਕਰੋ ਅਸੀਂ ਨਹੀਂ ਨਾ ਕਰਦੇ ਹੈਗੇ ਦੇਸ਼ ਦੇ ਲੋਕਾਂ 'ਚ ਮੈਸੇਜ ਨਹੀਂ ਜਾਵੇ ਵੀ ਕਿਸਾਨ ਆ ਕੋ ਗੱਲ ਨਹੀਂ ਕਰਨਾ ਚਾਹੁੰਦੇ ਇਹਦਾ ਮਤਲਬ ਅਸੀਂ ਸ਼ਾਂਤਮਈ ਟੰਗਣਾ ਬਹਿ ਕੇ ਮਸਲੇ ਦਾ ਹੱਲ ਚਾਹੁੰਦੇ ਆ ਗੱਲਬਾਤ ਦੇ ਵਿੱਚ ਵੀ ਜੋ ਕੁਝ ਹਰਿਆਣਾ ਦੇ ਸੀਐਮ ਸਾਹਿਬ ਖੱਟੜ ਸਾਹਿਬ ਦਾ ਰਵੱਈਆ ਦੇਖ ਰਿਹਾ ਸੀ ਜਿੱਮੇ ਇੰਟਰਨੈਟ ਬੰਦ ਕੀਤਾ ਔਰ ਤੁਸੀਂ ਬੈਰੀਕੇਟਿੰਗ ਦਾ ਚੱਲ ਪੰਜਾਬ ਵਾਲਿਆਂ ਲਈ ਕੀਤੀ ਗੱਲ ਤਾਂ ਸਮਝ ਆ ਰਹੀ ਆ ਹਰਿਆਣਾ ਦੇ ਵਿੱਚ ਜਿਹੜਾ ਉਹ ਅਨਲਾਨੀ ਐਮਰਜੈਂਸੀ ਹੈ ਜਿਵੇਂ ਪੂਰੇ ਪੂਰੇ ਹਰਿਆਣੇ ਨੂੰ ਖੁੱਲੀ ਜੇਲ੍ਹ ਵਿੱਚ ਬਦਲਿਆ ਜਾ ਰਿਹਾ ਮੈਨੂੰ ਲੱਗਦਾ ਹੈ ਗੈਰ ਮਨੁੱਖੀ ਹਰਿਆਣੇ ਦੇ ਲੋਕਾਂ ਨੇ ਖਟਕੜ ਸਾਹਿਬ ਨੂੰ ਚੁਣਿਆ ਸੀ ਹਰਿਆਣੇ ਦੀ ਤੇ ਮੈਨੂੰ ਲੱਗਦਾ ਹੈ ਹਰਿਆਣੇ ਦੇ ਲੋਕਾਂ ਨੂੰ ਧਰਨਾ ਮਜਾਰਾ ਕਰਨਾ ਮੋਰਚੇ 'ਤੇ ਜਾਣਾ ਉਹਨਾਂ ਦਾ ਜਨਮ ਸਿਰ ਦਾ ਅਧਿਕਾਰ ਹੈ ਉਹ ਖੋਹਣਾ ਨਹੀਂ ਚਾਹੀਦਾ ਹਰਿਆਣੇ ਦੇ ਕਿਸਾਨਾਂ ਨਾਲ ਸਾਰਿਆਂ ਨਾਲ ਰਾਬਤਾ ਹੈਗਾ ਜੀ ਸੰਦੇਸ਼ਵਾ ਜੀ ਦਾਸ ਕਰ ਲੈ ਜੇ ਦਿੱਲੀ ਕੂਚਲੀ ਦਾ ਹਾਂ ਸਾਰੇ ਹਰਿਆਣੇ ਦੇ ਕਿਸਾਨਾਂ ਨਾਲ ਸਾਰਿਆਂ ਨਾਲ ਰਾਬਤਾ ਹੈਗਾ ਜੀ ਹਾਂ ਦਿੱਲੀ ਕੂਚ ਤੋਂ ਪਹਿਲੋ ਦਿੱਲੀ ਮੋਰਚੇ ਨੂੰ ਸਤਿਗੁਰੂ ਰਾਮਦਾਸ ਜਿੱਤ ਦੇਵੇ ਉਦੇ ਵਾਸਤੇ ਗੁਰੂ ਘਰ ਨਤਮਸਤਕ ਜਦੋਂ ਵੀ ਕੋਈ ਕੰਮ ਕੱਢਾ ਕਰੀਦਾ ਤੇ ਗੁਰੂ ਘਰੋਂ ਜਿਹੜਾ ਅਰਦਾਸ ਕਰਕੇ ਸ਼ੁਭ ਗੁਰੂ ਸਾਹਿਬ ਦੇ ਅਸ਼ੀਰਵਾਦ ਲੈ ਕੇ ਤੁਰੇਦਾ ਉਹਦੇ ਵਾਸਤੇ ਅੱਜ ਆ ਜਾਈਏ ਨਹੀਂ ਦੇਖੋ ਆਜ ਤਾਂ ਅਸੀਂ ਸਾਰੇ ਇਕੱਠੇ ਹੋ ਰਹੇ ਹੈਗੇ ਆ ਤੇ ਕੱਲ 12 ਨੂੰ ਵੀ ਨੇੜੇ ਇਕੱਠਾ ਹੋਇਆ ਜਾਊਗਾ ਸ਼ਾਇਦ ਫਤੇਗੜ ਸਾਹਿਬ ਅਸੀਂ ਇਕੱਠੇ ਹੋ ਜਾਈਏ ਕੂਚ 13 ਦਾ ਹੀ ਆ ਉਹ ਤਾਂ ਜਿਹੜੀ 12 ਦੀ ਮੀਟਿੰਗ ਹੈ ਨਾ ਉਹਦੀ ਸ਼ਾਮ ਚ ਕੀ ਨਿਕਲ ਕੇ ਆਉਂਦਾ ਕੀ ਹੁੰਦਾ ਉਤੋਂ ਬਾਅਦ ਫੈਸਲਾ ਕਿਹਦਾ ਹੋਣਾ ਹੈ ਦੱਸੋ ਜੀ ਅਡੇ ਸਾਹਿਬ ਕਿੱਥੋਂ ਜਾਰੀ ਕੀਤੀ ਜਾਏਗੀ ਅੰਬਰ ਸਾਹਿਬ ਤੋਂ ਕਿੱਥੋਂ ਕਰਦੇ ਹੋ ਦੇਖੋ ਅੱਜ ਅੱਜ ਦਾਵਾ ਕਰਨਾ ਮੀਟਿੰਗ ਤੋਂ ਬਾਅਦ ਵੀ ਮੀਟਿੰਗਾਂ ਮੰਨੀਆਂ ਜਾਣੀਆਂ ਕਿ ਨਹੀਂ ਮੰਨੀਆਂ ਜਾਣੀਆਂ ਇਹ ਵਾਜਬ ਨਹੀਂ ਹੈਗਾ ਇਹ ਮੀਟਿੰਗ ਤੋਂ ਬਾਅਦ ਪਹਿਲੀ ਵਾਰੀ ਮੋਰਚਾ ਖਤਮ ਕਰਕੇ ਆਏ ਸੀ ਕਿ ਐਮਐਸਪੀ ਦੀ ਮਾਰ ਦੇ ਅੜੀ ਕਿਤੇ ਗੱਲ ਕਿਤੇ ਅੜੀ ਹੈ ਦੇਖੋ ਮੰਗਤ ਦੇਖੋ ਡਬਲਯੂਟੀਓ ਨਾਲ ਟਕਰaundੀਆਂ ਮੰਗਾ ਨੇ ਐਮਐਸਪੀ ਖਰੀਦੀ ਗਰੰਟੀ ਦਾ ਕਾਨੂੰਨ ਇਹ ਬਹੁਤ ਸੌਖਾ ਸਖਾਲਾ ਇਹਦੇ ਵਾਸਤੇ ਕਿਸੇ ਕਮੇਟੀ ਦੀ ਲੋੜ ਨਹੀਂ ਹੈਗੀ ਐਮਐਸਪੀ ਪਹਿਲੋ ਤੈਅ ਕਰਦੀ ਹੈ ਸਰਕਾਰ 23 ਫਸਲਾਂ ਤੇ ਇੱਕ ਆਧਾਰ ਬਣਾ ਕੇ ਭਾਵੇਂ ਉਹ ਆਧਾਰ ਸਾਨੂੰ ਪਸੰਦ ਨਹੀਂ ਉਹਦਾ ਐਮਐਸਪੀ ਖਰੀਦ ਦੀ ਗਾਰੰਟੀ ਦਾ ਕਾਨੂੰਨ ਬਣਾਇਆ ਜਾ ਸਕਦਾ ਵਾ ਉਦੋਂ ਅੱਗੇ ਡਾਕਟਰ ਸੁਆਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਦਿੱਤੇ ਜਾਣ ਇਹ ਤੋਂ ਗਾ ਹੈਗਾ ਵੀ ਗੰਨਾ ਗੰਨੇ ਦਾ C2 100% ਜੋੜ ਕੇ ਦਾ ਭਾਅ ਤੈਅ ਕੀਤਾ ਜਾਵੇ ਕਿਸਾਨ ਤੇ ਖੇਤ ਮਜ਼ਦੂਰ ਨੂੰ ਕਰਜ਼ਾ ਮੁਕਤ ਕੀਤਾ ਜਾਵੇ ਲਖੀਮਪੁਰ ਖਰੀਦੇ ਵਿੱਚ ਜਿਹੜੇ ਅਜੇ ਮਿਸ਼ਰਾ ਟੈਣੀ ਜੀ ਉਹਨਾਂ ਨੂੰ ਮੰਤਰੀ ਮੰਡਲ ਚੋਂ ਕੱਢਿਆ ਜਾਣਾ ਰਹਿ ਤਾਂ ਮਹੀਨਾ ਗਿਆ ਜੇ ਕਿਸਾਨਾਂ ਦਾ ਦਿਲ ਠੰਡਾ ਕਰਨਾ ਉਹਨਾਂ ਨੂੰ ਬਾਹਰ ਕੱਢ ਦਿਓ ਤੇ ਲਖੀਮਪੁਰ ਖਰੀਦੇ ਜਿਹੜੇ 13 ਇੰਜਰਡ ਆ ਉਹਨਾਂ ਦਾ ਮੁਆਵਜ਼ਾ ਇਹ ਤੋਂ ਗਾ ਜਿਹੜਾ ਸਾਰੇ ਕੇਸ ਪਾਏ ਹੋਏ ਆ ਦਿੱਲੀ ਸਮੇਤ ਜਿੰਨੇ ਕੇਸ ਆ ਉਹ ਵਾਪਸੀ ਦਾ ਸਵਾਲ ਹੈ ਬਿਜਲੀ ਸੋਧ ਬਿੱਲ ਜਿਹੜਾ ਨਿਜੀਕਰਨ ਦਾ ਹਿੱਸਾ ਉਹਨੂੰ ਵਾਪਸ ਲਿਆ ਜਾਣਾ ਜਾਂ ਪੋਲੂਸ਼ਨ ਐਕਟ ਦੇ ਵਿੱਚੋਂ ਜਿਹੜਾ ਵਾ ਖੇਤੀ ਨੂੰ ਬਾਹਰ ਕੱਟਣਾ ਚਾਹੀਦਾ ਕਿਸਾਨਾਂ ਨੂੰ ਜਿਹੜੀ ਫਸਲੀ ਬੀਮਾ ਯੋਜਨਾ ਉਹ ਆਪਣੇ ਪੱਧਰ ਤੇ ਸਰਕਾਰ ਜੋੜੇ ਆਰਕੀ ਮਜ਼ਦੂਰਾਂ ਵਾਸਤੇ ਅਸੀਂ ਨਿਰਿੱਗੜ ਦੀ ਵੀ ਗੱਲ ਕੀਤੀ ਆ ਇਹਨੂੰ 200 ਦੇ ਐਮਐਸਪੀ ਨੂੰ ਲੈ ਕੇ ਕੁਝ ਜਿੱਥੇ ਚੰਡੀਗੜ੍ਹ ਨੂੰ ਪੁੱਛ ਕਰੀਆਂ ਐਮਐਸਪੀ ਨੂੰ ਲੈ ਕੇ ਐਮਐਸਪੀ ਦੇ ਚੰਡੀਗੜ੍ਹ ਹੀ ਹੱਲ ਹੋਣਾ ਤਾਂ ਫਿਰ ਦਿੱਲੀ ਜਾਣ ਦੀ ਕੀ ਲੋੜ ਆ ਤੁਹਾਨੂੰ ਜੀ ਦੇਖੋ ਵਾਰਤਾ ਕਿਤੇ ਵੀ ਹੋ ਸਕਦੀ ਹੈ ਦਿੱਲੀ ਦਾ ਅੰਦੋਲਨ ਆ ਉਹ ਦਿੱਲੀ ਚੱਲੂਗਾ ਸਾਡੀ ਮੰਗ ਮੁਤਾਬਕ ਹੀ ਉਹ ਚੰਡੀਗੜ੍ਹ ਆਏ ਨੇ ਪਹਿਲੇ ਕਦੀ ਵਿੱਚ ਇਤਿਹਾਨ ਐ ਜਿੱਨੀ ਹੋਇਆ ਫੇ ਦਿੱਲੀ ਚੱਲ ਕੇ ਚੰਡੀਗੜ੍ਹ ਜਾਂ ਪੰਜਾਬ ਆਈ ਹੋਵੇ ਇਹ ਇਤਿਹਾਸਕ ਮੌਕਾ ਵਾ ਸਰਕਾਰ ਦੀਆਂ ਤਿਆਰੀਆਂ 'ਚ ਕੋਈ ਟਕਰਾਅ ਹੋਇਆ ਕੌਣ ਜ਼ਿੰਮੇਵਾਰ ਹੈ ਜ਼ਿੰਮੇਵਾਰ ਸਰਕਾਰ ਸਰਕਾਰ ਅਸੀਂ ਇੱਕ ਇੱਕ ਮਹੀਨਾ ਪਹਿਲੋ ਦੇਖੋ ਅਲਟੀਮੇਟਮ ਦਿੱਤਾ 9 ਦਸੰਬਰ 2021 ਦੀ ਚਿੱਠੀ ਆਈ ਹੋਈ ਆ ਮੋਦੀ ਸਾਹਿਬ ਦੀ 2 ਸਾਲ ਹੋ ਗਿਆ ਮਸਲੇ ਦਾ ਹੱਲ ਨਹੀਂ ਕੀਤਾ ਇੱਕ ਹੁੰਦਾ ਮੰਗਾ ਮੰਗਾ ਨਹੀਂ ਕਮਿਟਮੈਂਟਸ ਜਿਹਨੂੰ ਕਹਿੰਦੇ ਆ ਜਿਹੜੇ ਉਹਨਾਂ ਨੇ ਭਰੋਸੇ ਦਿੱਤੇ ਆ ਉਹ ਜ਼ਿੰਮੇਵਾਰ ਨਹੀਂ ਵੀ ਸਾਨੂੰ ਮਜਬੂਰ ਹੋ ਕੇ ਦਿੱਲੀ ਜਾਣਾ ਪੈ ਰਿਹਾ ਦੋਵਾਂ ਸਾਲਾਂ ਚ ਸਾਡੇ ਮਸਲੇ ਹੱਲ ਕਰ ਦਿੰਦੇ ਤਾਂ ਅਸੀਂ ਕਹਿੰਦੇ ਮੋਦੀ ਸਾਹਿਬ ਠੀਕ ਨੇ ਦੇਖ ਜੀ ਆデア ਅੰਮ੍ਰਿਤਸਰ ਦੀ ਤਿਆਰੀ ਅਮਰਸਰ ਤੋਂ ਕਿੱਦਾਂ ਹੈ ਕਿ ਫੜੇ ਘੜ ਤੋਂ ਦੇਖੋ ਪਾਪਾ ਇੱਥੋਂ ਅੰਮ੍ਰਿਤਸਰ ਦੇ ਵਿੱਚ ਅੱਜ ਤੱਕ ਇਕੱਠੇ ਹੋਣਾ ਗਾਹਾਂ ਜਾ ਕੇ ਫਤੇਗੜ ਸਾਹਿਬ ਇਕੱਠੇ ਹੋਵਾਂਗੇ ਜਿਹੜਾ 13 ਨੂੰ 12 ਵਾਲੀ ਮੀਟਿੰਗ ਆ ਉਹਦੀ ਸ਼ਾਮ ਤੋਂ ਬਾਅਦ ਸਾਰੀ ਪਿਕਚਰ ਤੁਹਾਡੇ ਸਾਹਮਣੇ ਜੋ ਕੁਝ ਵੀ ਹੋਊਗਾ ਜੇ ਸਰਕਾਰ ਕੋ ਮੀਐਸਪੀ ਖਰੀਦੀ ਗਾਰੰਟੀ ਤੇ ਨੋਟੀਫਿਕੇਸ਼ਨ ਕਰਦੀ ਆ ਡਾਕਟਰ ਸੁਮਿੰਨਾਥਨ ਕਮਿਸ਼ਨ ਦੀ ਮੰਗ ਤੇ ਨੋਟੀਫਿਕੇਸ਼ਨ ਕਰਦੀ ਆ ਕੋ ਕਰਜ਼ੇ ਤੇ ਨੋਟੀਫਾਈ ਕਰਦੀ ਆ ਫਿਰ ਜੜੀਆਂ ਦੇਸ਼ ਦੀਆਂ ਜਥੇਬੰਦੀਆਂ ਨਾਲ ਮਿਲ ਕੇ ਵਿਚਾਰਾਂਗੇ ਜੋ ਪ੍ਰਧਾਨ ਸਾਹਿਬ ਜੋ ਉੱਥੇ ਹਾਲਾਤ ਬਣਨੇ ਐ ਇਸ ਲਈ ਇਸ ਤਰ੍ਹਾਂ ਦੇ ਜੰਗੀ ਪੱਧਰ ਦੇ ਉਹਨਾਂ ਨੇ ਹਾਲਾਤ ਬਣਾਏ ਐ ਉਹਦੇ ਵਿੱਚ ਕਗਰ ਕੋਈ ਨੌਜਵਾਨ ਦਾ ਜਾਂ ਕੁਝ ਵੀ ਨੁਕਸਾਨ ਹੁੰਦਾ ਤੋ ਕੀ ਲੜਨ ਤੂੰ ਹੀ ਜਾ ਰਹੇ ਜੇ ਦੇਖੋ ਅਸੀਂ ਲੜਨ ਨਹੀਂ ਜਾ ਰਹੇ ਇਸ ਦੁਸ਼ਸ਼ ਵਿੱਚ ਜਮਹੂਰੀਅਤ ਆ ਕਿਸਾਨ ਨੂੰ ਖੇਤ ਮਜ਼ਦੂਰ ਨੂੰ ਜਿਹੜਾ ਦੇਸ਼ ਦਾ 60% ਹਿੱਸਾ ਇਹ ਦੇਸ਼ ਕਿਸਾਨਾਂ ਮਜ਼ਦੂਰਾਂ ਨਾਲ ਚੱਲਦਾ ਉਹਨਾਂ ਨੂੰ ਆਪਣਾ ਧਰਨਾ ਮਜਾਰਾ ਕਰਨ ਦਾ ਹੱਕ ਹੈਗਾ ਹਣ ਕੋਈ ਸਕੇ ਜਦੋਂ ਟਰੈਕਟਰ ਕਿਸੇ ਦੀ ਜਾਨ ਨਹੀਂ ਲੈਂਦਾ ਜਾਨਤਾ ਸਰਕਾਰ ਦੇ ਬੈਰੀਕੇਟ ਲੈਣਗੇ ਰਕਾਰ ਅਸੀਂ ਅਸੀਂ ਅਤਰੂ ਗੈਸ ਅਸੀਂ ਨਹੀਂ ਅਸੀਂ ਤਾਂ ਪੀਸਫੁਲੀ ਪਿਛਲੀ ਵਾਰੀ ਪੀਸਫੁਲੀ ਗਏ ਹੁਣ ਵੀ ਟਰੈਕਟਰ ਤਾਂ ਅਸੀਂ ਡੀਸੀ ਦਫਤਰਾਂ ਗਾੜੀ ਲਿਉਣੇ ਆ ਹਰਥਾਂ ਟਰੈਕਟਰ ਕੱਢਦੇ ਆਪਦੇ ਤਾਂ ਵੀ ਟਰੈਕਟਰ ਲੈ ਕੇ ਜਾਓਗੇ ਨਾ ਦੇਖੋ ਜਾਇਆ ਜਾਇਆ ਹੀ ਟਰੈਕਟਰ ਟਾਲੀਆਂ ਦੇ ਜਾਨਮ ਉਧਰ ਤਾਂ ਜਾ ਨਹੀਂ ਜਾਨਾਂ ਕਰਾਂਗੇ ਇਹ ਮੁਸ਼ਕਲ ਹੋਏਗੀ ਦੇਖੋ ਟ੍ਰੈਕਟਰ ਕਿਉਂ ਟਕਰਾਣਗੇ ਜੇ ਸਰਕਾਰ ਨਾ ਟਕਰਾਊਗੀ ਤੇ ਕਿਉਂ ਟਕਰਾਣਗੇ ਸਿੱਧਾ ਆਪਣੇ ਵੱਲੋਂ ਪੀਸਫੁਲੀ ਅਮਪਰਾਮਣ ਤਰੀਕੇ ਨਾਲ ਆਪ ਦਾ ਖਾਸਾਬ ਜਿਹੜੀ ਜਗ੍ਹਾ ਵਾ ਉਹ ਇੱਕ ਪੁਲ ਹੈ ਇਹ ਕੋਈ ਖਾਲੀ ਜਗ੍ਹਾ ਨਹੀਂ ਹੈ ਅਗਰ ਪੁਲ ਤੋਂ ਵੀ ਕੋਈ ਥੱਲੇ ਦਿਖਦਾ ਤਾਂ ਵੀ ਨੁਕਸਾਨ ਤੇ ਆ ਠੀਕ ਹੈ ਇਹ ਤਾਂ ਇਹ ਤਾਂ ਦੇਖੋ ਸਰਕਾਰ ਕਰਨੀ ਨਾ ਦੇਵੇ ਅੰਦੋਲਨ ਸਰਕਾਰ ਮੰਗਾ ਮੰਨ ਲਵੇ ਕੰਮ ਨਿਭੜ ਜਾਵੇ ਜੇ ਨਹੀਂ ਮੰਦੀ ਤਾਂ ਫਿਰ ਉਹਦੇ ਦੇਖੋ ਇਹ ਅੱਜ ਨਹੀਂ ਨਾ ਕਹਿ ਸਕਦੇ ਅੱਜ ਨਹੀਂ ਨਾ ਕਹਿ ਸਕਦੇ ਕੁਝ ਜ਼ਬਰਦਸਤੀ ਆਪਣੀਆਂ ਗੱਲਾਂ ਸਾਡੇ ਮੂੰਹ 'ਚ ਇਹ ਤਾਂ 12 ਦੀ ਮੀਟਿੰਗ ਤੋਂ ਬਾਅਦ ਪਤਾ ਲੱਗਿਆ ਕੀ ਲੱਗਦਾ ਤੁਹਾਨੂੰ ਕੱਲ੍ਹ ਦੇ ਇੱਕ ਮੀਟਿੰਗ ਰਹਿ ਗਈ ਹੈ ਕੀ ਰਵਈਆ ਕੀ ਲੱਗਦਾ ਦੇਖੋ ਸਰਕਾਰ ਅਸੀਂ ਆਪਣੇ ਵੱਲੋਂ ਪੋਜ਼ਿਟਿਵ ਐ ਸਾਡਾ ਕੰਮ ਹੈ ਜਦੋਂ ਸਰਕਾਰ ਗੱਲਬਾਤ ਲਈ ਸੱਦੂਗੀ ਅਸੀਂ ਉਹਨਾਂ ਨੂੰ ਇੱਕ ਇੱਕ ਗੱਲ ਬੜੇ ਪਿਆਰ ਨਾਲ ਅਮ ਪ੍ਰਮਣ ਢੰਗ ਨਾਲ ਚੰਗੇ ਮਾਹੌਲ ਦੇ ਵਿੱਚ ਦੱਸਾਂਗੇ ਵੀ ਸਾਡੀਆਂ ਆਹ ਦੇਸ਼ ਦੇ ਕਿਸਾਨ ਮਜ਼ਦੂਰੀ ਦੀਆਂ ਸਮੱਸਿਆ ਮੰਨਣਾ ਨਹੀਂ ਮੰਨਣਾ ਉਹਨਾਂ ਦੀ ਮਰਜ਼ੀ ਹੈ ਉਹ ਦੇਖਣੋ ਕਿਹੜੀ ਮੂਜੀ ਬਾਕੀ ਜਥੇ ਬੰਦੀਆਂ ਤੁਹਾਡੇ ਨਾਲ ਕਿਉਂ ਨਹੀਂ ਆ ਰਹੀਆਂ ਸਾਰੀਆਂ ਜਥੇ ਤੁਸੀਂ ਦੱਸੋ ਤੁਹਾਨੂੰ ਕਿਹੜੀਆਂ ਦਾ ਪਤਾ ਵੀ ਕਿਹੜੀਆਂ ਨਹੀਂ ਆ ਰਹੀਆਂ ਜੇਰੀ 34 ਜਥੇ ਬੰਦੀਆਂ ਸੀ ਉਹ ਸਾਰੀਆਂ ਕਿਉਂ ਨਹੀਂ ਨਹੀਂ ਤੁਸੀਂ ਕਿਸੇ ਦਾ ਨਾਲ ਤੁਸੀਂ ਕਿਦਾਂ ਦਾਵਾ ਕਰ ਸਕਦੇ ਵੀ ਨਹੀਂ ਆ ਰਹੀਆਂ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਸਾਰੀਆਂ ਜਥੇ ਬੰਦਿਆਂ ਦਿੱਲੀ ਨਾਲ ਲੈ ਕੇ ਜਾਣਾ ਧੰਨਵਾਦ ਜਾਨ ਕੇ ਹਾਂ ਗਰਾਹ ਸਾਹਿਬ ਵੀ ਜਾਣ ਕੇ ਦੇਖੋ ਇੱਕ ਮਿੰਟ ਕਰੋ ਯਾਰਿਆ ਨਾ ਸਾਡੀ ਗੱਲ ਹੋਈ ਆ ਕਿਸੇ ਨੇ ਜਾਣਾ ਨਹੀਂ ਜਾਣਾ ਉਹਦੀ ਮਰਜ਼ੀ ਹੈ ਗੱਲਬਾਤ ਸਾਡੀ ਸਾਰਿਆਂ ਨਾਲ ਮੈਂ ਤੁਹਾਨੂੰ ਦਾਵਾ ਕਰਦਾ ਤੁਸੀਂ ਇਹ ਸਵਾਲ 15 ਨੂੰ ਕਰਿਓ ਕੋਈ ਵੀ ਪੰਜਾਬ ਚ ਨਹੀਂ ਰਹੂਗਾ ਠੀਕ ਹੈ ਥੈਂਕ ਯੂ